ਆਹ ਦੇਖੋ ਮੋਬਾਇਲ ਫੋਨ ਨੇ ਕੀ ਹਾਲ ਕਰ ਦਿੱਤਾ ਹੈ। ਤੇ ਇਹ ਘਟਨਾ ਆਪਣੇ ਕਿਸੇ ਦੇ ਘਰ 'ਚ ਵੀ ਵਾਪਰ ਸਕਦੀ, ਕਿਉਂਕਿ ਘਰ ਘਰ 'ਚ ਮੋਬਾਇਲ ਫੋਨ ਬੱਚਿਆਂ ਨੂੰ ਨਸ਼ੇ ਦੀ ਤਰ੍ਹਾਂ ਲੱਗ ਚੁੱਕੇ ਨੇ ਤੇ ਆਪਾਂ ਵੱਡੇ ਵੀ ਇਸ ਗੱਲ ਵੱਲ ਧਿਆਨ ਨਹੀਂ ਦੇ ਰਹੇ। ਤੇ ਆ ਤਿੰਨ ਸਾਲ ਦੀ ਬੱਚੀ ਦਾ ਮੋਬਾਇਲ ਨੇ ਕੀ ਹਾਲ ਕੀਤਾ ਹੈ, ਇਹ ਜਰਾ ਗੌਰ ਨਾਲ ਸੁਣ ਲਓ। ਇਹ ਘਟਨਾ ਹੈ ਜੀ ਗੁਰਦਾਸਪੁਰ ਦੀ। ਗੁਰਦਾਸਪੁਰ ਦੇ ਵਿੱਚ ਇੱਕ ਤਿੰਨ ਸਾਲ ਦੀ ਬੱਚੀ ਨੂੰ ਮੋਬਾਇਲ ਫੜਾ ਕੇ ਤੇ ਆਪ ਮਾਂ ਤੇ ਬਾਕੀ ਜੀ ਕੰਮੀਂ ਲੱਗੇ ਹੋਏ ਸੀਗੇ ਔਰ ਬੱਚੀ ਦੇ ਹੱਥ ਦੇ ਵਿੱਚੋਂ ਮੋਬਾਇਲ ਫੋਨ ਫਟ ਗਿਆ, ਗਰਮ ਹੋ ਕੇ ਫਟ ਗਿਆ ਤੇ ਬੱਚੀ ਕਾਫੀ ਜ਼ਿਆਦਾ ਝੁਲਸ ਗਈ ਹੈ, ਕਾਫੀ ਜ਼ਿਆਦਾ ਉਹਨੂੰ ਉਹਨੂੰ ਅੱਗ ਨੇ ਵੀ ਖਰਾਬ ਕੀਤਾ ਤੇ ਉਹ ਉਹਦੇ ਸੱਟਾਂ ਲੱਗੀਆਂ ਨੇ। ਬੱਚੀ ਜਿਹੜੀ ਆ ਉਹ ਦਾਖਲ ਹੈ, ਮੋਬਾਇਲ ਫੋਨ ਉਹਦੇ ਹੱਥ 'ਚ ਪਟਾਕਾ ਮਾਰ ਗਿਆ। ਹੁਣ ਪਹਿਲੀ ਤਾਂ ਗੱਲ, ਬਹੁਤ ਸਾਰੀਆਂ ਥਾਵਾਂ ਤੇ ਐਦਾਂ ਦੀਆਂ ਘਟਨਾਵਾਂ ਹੁਣ ਤੱਕ ਵਾਪਰੀਆਂ, ਆਪਾਂ ਸਾਰਿਆਂ ਨੇ ਸੁਣੀਆਂ ਹੋਈਆਂ, ਫਿਰ ਵੀ ਆਪਾਂ ਮੋਬਾਇਲ ਫੋਨ ਦੇ ਉੱਪਰ ਅੰਨ੍ਹਾ ਯਕੀਨ ਕਰ ਰਹੇ ਹਾਂ। ਕਿਵੇਂ? ਰਾਤ ਨੂੰ ਸੌਣ ਲੱਗਿਆ ਆਪਾਂ ਮੋਬਾਇਲ ਆਪਣੇ ਨਾਲ ਪਾ ਲੈਂਦੇ ਹਾਂ, ਸਿਰ ਕੋਲ ਰੱਖ ਕੇ ਪੈ ਜਾਂਦੇ ਹਾਂ, ਸਰੀਰ ਦੇ ਨਾਲ ਰੱਖ ਕੇ ਪੈਂਦੇ ਹਾਂ ਔਰ ਕਿਸੇ ਵੀ ਟਾਈਮ ਇਹਦੇ 'ਚ ਬੈਟਰੀ ਹੈ, ਇਹਦੇ 'ਚ ਕਰੰਟ ਆ, ਕਿਸੇ ਵੀ ਟਾਈਮ ਜਿਵੇਂ ਇਸ ਬੱਚੀ ਦੇ ਹੱਥ 'ਚ ਫਟ ਗਿਆ, ਇਦਾਂ ਮੋਬਾਇਲ ਫੋਨ ਫਟ ਸਕਦਾ ਹੈ। ਹੁਣ ਰਹੀ ਗੱਲ ਬੱਚਿਆਂ ਦੀ, ਭਾਈ ਬੱਚਿਆਂ ਨੂੰ ਤਾਂ ਆਪਾਂ ਮੋਬਾਇਲ ਫੋਨ ਨਾਲ ਵੱਡਿਆਂ ਨੇ ਹੀ ਕਿਤੇ ਨਾ ਕਿਤੇ ਲਾਇਆ। ਪਹਿਲਾਂ ਤਾਂ ਲੋਕਡਾਊਨ ਦੇ ਵਿੱਚ ਪੜ੍ਹਾਈ ਦੇ ਬਹਾਨੇ ਦੇ ਨਾਂ ਤੇ ਓਨਾ ਫਾਇਦਾ ਪੜ੍ਹਨ ਦਾ ਨਹੀਂ ਹੋਇਆ ਜਿੰਨਾ ਭੈੜਾ ਨਸ਼ਾ ਮੋਬਾਇਲ ਦਾ ਬੱਚਿਆਂ ਨੂੰ ਲੱਗ ਗਿਆ। ਦੂਜੇ ਪਾਸੇ ਨਿੱਕੇ ਨਿੱਕੇ ਬੱਚੇ, ਸਾਲ ਸਾਲ ਦੋ ਦੋ ਸਾਲ ਦੇ ਜਵਾਕਾਂ ਨੂੰ ਮਾਂ ਪਿਓ ਮੋਬਾਇਲ ਫੜਾ ਕੇ ਤੇ ਆਪ ਆਪਦੇ ਕੰਮੀਂ ਲੱਗ ਜਾਂਦਾ। ਮਾਂ ਪਿਓ ਨੂੰ ਐਂ ਲੱਗਦਾ ਵੀ ਬੱਚਿਆਂ ਨੂੰ ਆਹ ਤਾਂ ਬੜਾ ਵਧੀਆ ਖਿਡੌਣਾ ਹੈ ਤੇ ਬੱਚੇ ਇਸ ਖਿਡੌਣੇ ਨਾਲ ਖੇਡ ਰਹੇ ਆ। ਪਰ ਹੁਣ ਤੱਕ ਬਹੁਤ ਥਾਵਾਂ ਦੇ ਉੱਪਰ ਛੋਟੇ ਤੋਂ ਵੱਡੇ ਬੱਚੇ ਆ ਜਿਹੜੇ, ਉਹਨਾਂ ਦੇ ਨਾਲ ਆਹੀ ਘਟਨਾਵਾਂ ਵਾਪਰੀਆਂ ਨੇ। ਅਕਸਰ ਵੱਡਾ ਬੰਦਾ ਜਿਹੜਾ ਉਹ ਕਈ ਤਰ੍ਹਾਂ ਦੇ ਖਿਆਲ ਧਿਆਨ ਰੱਖ ਲੈਂਦਾ ਮੋਬਾਇਲ ਫੋਨ ਦੇ, ਪਰ ਛੋਟਾ ਬੱਚਾ ਹੈ ਉਹਨੂੰ ਨਹੀਂ ਪਤਾ ਲੱਗਦਾ ਤੇ ਉਹ ਕਈ ਵਾਰੀ ਉੱਪਰ ਜਿਵੇਂ ਬਾਥਰੂਮ ਕਰ ਲਿਆ ਜਾਂ ਕੁਝ ਹੋਰ ਜਾਂ ਮਤਲਬ ਗਿੱਲਾ ਕਰ ਲਿਆ ਉਹਨੂੰ, ਤਾਂ ਇਸ ਤਰੀਕੇ ਦੇ ਨਾਲ ਸ਼ਾਰਟ ਸਰਕਟ ਦੇ ਨਾਲ ਵੀ ਮੋਬਾਇਲ ਫੋਨ ਜਿਹੜਾ ਉਹ ਫਟ ਜਾਂਦਾ। ਹੁਣ ਤੱਕ ਬੜੀਆਂ ਥਾਵਾਂ ਤੇ ਇਹ ਘਟਨਾਵਾਂ ਵਾਪਰੀਆਂ ਨੇ ਤੇ ਇਸੇ ਕਰਕੇ ਮੈਂ ਕਿਹਾ ਕਿ ਆਪਣੇ ਘਰ ਵੀ ਇਹ ਕੁਝ ਹੋ ਸਕਦਾ ਹੈ, ਕਿਉਂਕਿ ਆਪਾਂ ਗੌਰ ਬਿਲਕੁਲ ਨਹੀਂ ਕਰਦੇ। ਇੱਕ ਥਾਂ ਤੇ ਜਦੋਂ ਘਟਨਾ ਵਾਪਰਦੀ ਹੈ ਤਾਂ ਉਹ ਤੋਂ ਆਪਾਂ ਸਬਕ ਨਹੀਂ ਸਿੱਖਦੇ। ਆਪਾਂ ਕੀ ਕਰਦੇ ਹਾਂ, ਕਹਿੰਦੇ ਆ ਜੀ ਇਹ ਤਾਂ ਹੋਣੀ ਐਵੇਂ ਸੀ, ਇਹ ਤਾਂ ਲਿਖੀ ਐਵੇਂ ਸੀ, ਇਹਦੀ ਤਾਂ ਕਿਸਮਤ 'ਚ ਹੀ ਐਵੇਂ ਸੀ, ਇਹ ਤਾਂ ਭਾਣਾ ਹੀ ਵਾਪਰਨਾ ਸੀ। ਇਸ ਕਰਕੇ ਆਪਾਂ ਸਖ ਸਬਕ ਨਹੀਂ ਸਿੱਖਦੇ ਤੇ ਉਸੇ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਨੇ ਉਹ ਬਾਰ-ਬਾਰ ਬਾਰ-ਬਾਰ ਵਾਪਰਦੀਆਂ ਨੇ। ਕਿਉਂ ਵਾਪਰਦੀਆਂ ਨੇ? ਇਸੇ ਕਰਕੇ ਕਿਉਂਕਿ ਜਦੋਂ ਅਸੀਂ ਸਬਕ ਨਹੀਂ ਸਿੱਖਦੇ ਤਾਂ ਅਸੀਂ ਜਿਹੜੀਆਂ ਸਾਵਧਾਨੀਆਂ ਵਰਤਣੀਆਂ ਹੁੰਦੀਆਂ ਨੇ ਉਹ ਬਾਅਦ ਚ ਵਰਤਦੇ ਨਹੀਂਗੇ, ਉਸੇ ਤਰ੍ਹਾਂ ਹੀ ਅਸੀਂ ਦੱਬੀ ਜਾਂਦੇ ਜਿਵੇਂ ਪਹਿਲਾਂ ਕਰਦੇ ਹੁੰਦੇ ਸੀ। ਤਾਂ ਇਹੀ ਕਾਰਨ ਹੈ ਕਿ ਲਗਾਤਾਰ ਇੱਕੋ ਨਾਲ ਦੀਆਂ ਘਟਨਾਵਾਂ ਜਿਹੜੀਆਂ ਉਹ ਘਟਦੀਆਂ ਰਹਿੰਦੀਆਂ, ਵਾਪਰਦੀਆਂ ਰਹਿੰਦੀਆਂ। ਔਰ ਗੁਰਦਾਸਪੁਰ ਦੇ ਵਿੱਚ ਇਹ ਜਿਹੜਾ ਛੋਟੀ ਜਿਹੀ ਬੱਚੀ ਦੇ ਨਾਲ ਇਹ ਮੋਬਾਇਲ ਫੋਨ ਫਟਿਆ। ਮੋਬਾਇਲ ਫੋਨ ਜਿਹੜਾ ਉਹ ਪੂਰੀ ਤਰ੍ਹਾਂ ਖੱਖੜੀਆਂ ਹੋ ਗਿਆ। ਉਹ ਉਹਦੀ ਉਹਦੀ ਜਿਹੜੀ ਸਕਰੀਨ ਹੈ, ਡਿਸਪਲੇ ਹੈ, ਉਹ ਵੀ ਟੁੱਟ ਗਈ ਹੈ, ਉਹਦੀ ਬੈਟਰੀ ਫਟ ਗਈ ਹੈ, ਵਿੱਚੋਂ ਵੀ ਮੋਬਾਇਲ ਸਾਰਾ ਉਖੜ ਗਿਆ। ਔਰ ਦੱਸਿਆ ਜਾ ਰਿਹਾ ਵੀ ਜਦੋਂ ਬੱਚੀ ਦੇ ਹੱਥ 'ਚੋਂ ਮੋਬਾਇਲ ਫੋਨ ਫਟਿਆ ਨਾ, ਉਦੋਂ ਪਟਾਕਾ ਪਿਆ, ਆਵਾਜ਼ ਵੀ ਆਈ ਹੈ ਤੇ ਅੱਗ ਵੀ ਨਿਕਲੀ ਹੈ ਤੇ ਉਹ ਬੱਚੀ ਜਿਹੜੀ ਆ ਉਹਦੇ ਨਾਲ ਝੁਲਸੀ ਹੈ। ਫੁੱਲ ਭਰ ਬੱਚੀ ਨੂੰ ਹੁਣ ਕੋਈ ਪਤਾ ਨਹੀਂ। ਦੇਖੋ, ਬੱਚੇ ਤਾਂ ਬੱਚੇ ਹੁੰਦੇ ਨੇ, ਉਹਨਾਂ ਨੂੰ ਜਿਹੜਾ ਖਿਡੌਣਾ ਦੇ ਦੋਗੇ ਉਹਨਾਂ ਵਾਸਤੇ ਤਾਂ ਉਹੀ ਖੇਡਣ ਦਾ ਕਾਰਨ ਬਣ ਜਾਂਦਾ। ਅਸੀਂ ਵੱਡੇ ਜਿਹੜੇ ਆ ਨਾ, ਸਾਨੂੰ ਅਕਲ ਹੋਣੀ ਚਾਹੀਦੀ ਆ ਕਿ ਬੱਚੇ ਨੂੰ ਕੀ ਦੇਣਾ ਤੇ ਕੀ ਨਹੀਂ ਦੇਣਾ। ਮੈਂ ਕਿਸੇ ਹੋਰ ਦੀ ਗੱਲ ਨਹੀਂ ਕਰ ਰਿਹਾ, ਮੈਂ ਤਾਂ ਆਪਣੀ ਗੱਲ ਵਿੱਚੇ ਕਰ ਰਿਹਾ ਕਿ ਅਸੀਂ ਵੱਡੇ ਇਸ ਗੱਲ ਵੱਲ ਬਹੁਤਾ ਧਿਆਨ ਨਹੀਂ ਦੇ ਪਾ ਰਹੇ, ਸਾਥੋਂ ਅਣਗਹਿਲੀ ਹੋ ਰਹੀ ਆ। ਹੁਣ ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸੀ ਤੇ ਸਾਨੂੰ ਜਿੰਨੇ ਖਿਡੌਣੇ ਮਿਲਦੇ ਸੀਗੇ, ਉਹ ਜਿਵੇਂ ਲੱਕੜ ਦਾ ਟਰੈਕਟਰ ਮਿਲ ਜਾਣਾ ਜਾਂ ਲੱਕੜ ਦਾ ਹੋਰ ਕੋਈ ਖਿਡੌਣਾ ਮਿਲ ਜਾਣਾ, ਉਹ ਜਿਹੜੇ ਨੇ ਉਹ ਐਦਾਂ ਦਾ ਨੁਕਸਾਨ ਕਰਨ ਵਾਲੇ ਨਹੀਂ ਸੀ ਹੁੰਦੇ। ਅੱਛਾ, ਅੱਜ ਦੇ ਜਿਹੜੇ ਖਿਡੌਣੇ ਨੇ ਉਹ ਇਲੈਕਟ੍ਰੋਨਿਕਸ ਆ ਰਹੇ ਨੇ। ਖਿਡੌਣਿਆਂ ਦੇ ਵਿੱਚ ਉਹ ਜਗਣ ਵਾਲੇ ਖਿਡੌਣੇ ਨੇ, ਉਹਨਾਂ 'ਚ ਸੈੱਲ ਪੈਂਦੇ ਨੇ, ਉਹ ਬਿਜਲੀ ਤੇ ਚੱਲਦੇ ਨੇ ਵਗੈਰਾ ਵਗੈਰਾ। ਉਹ ਸਾਰੇ ਜਿਹੜੇ ਖਿਡੌਣੇ ਨੇ ਨਾ, ਉਹ ਇੰਨੀ ਅਣਗਹਿਲੀ ਨਾਲ ਦੇਣ ਵਾਲੇ ਬੱਚਿਆਂ ਨੂੰ ਨਹੀਂ ਗੇ ਜਿੰਨੀ ਅਣਗਹਿਲੀ ਦੇ ਨਾਲ ਆਪਾਂ ਦੇ ਦਿੰਨੇ ਆ। ਘਰ ਘਰ ਦੇ ਵਿੱਚ ਤੁਸੀਂ ਵੇਖੋ, ਨਿੱਕਾ ਜਿਹਾ ਬੱਚਾ, ਮੈਂ ਤਾਂ ਵੇਖਿਆ ਸਾਲ ਸਾਲ ਦੇ ਕਈ ਜਵਾਕ ਨੇ ਤੇ ਉਹ ਇੰਨੇ ਮੋਬਾਇਲ ਤੇ ਲਾਏ ਹੋਏ ਨੇ ਵੀ ਜੇ ਉਹ ਰੋਣ ਲੱਗ ਪੈਣ ਨਾ ਤੇ ਉਹਨਾਂ ਨੂੰ ਜਿੰਨਾ ਟਾਈਮ ਮੋਬਾਇਲ ਨਾ ਮਿਲੇ ਓਨਾ ਟਾਈਮ ਉਹ ਚੁੱਪ ਨਹੀਂ ਕਰਦੇ। ਮਤਲਬ ਮੋਬਾਇਲ ਫੋਨ ਲੈ ਕੇ ਹੀ ਉਹਨਾਂ ਨੇ ਚੁੱਪ ਕਰਨਾ, ਸਾਲ ਡੇਢ ਸਾਲ ਦੇ ਬੱਚੇ ਨੇ। ਹੁਣ ਤੁਸੀਂ ਦੇਖੋ ਕਿਸ ਹੱਦ ਤੱਕ ਬੱਚਿਆਂ ਨੂੰ ਮੋਬਾਇਲ ਫੋਨ ਜਿਹੜਾ ਉਹ ਲੱਗ ਚੁੱਕਿਆ, ਕਿਸ ਹੱਦ ਤੱਕ ਉਹਨਾਂ ਨੂੰ ਮੋਬਾਇਲ ਫੋਨ ਦਾ ਨਸ਼ਾ ਲੱਗ ਚੁੱਕਿਆ। ਔਰ ਅਸੀਂ ਇਹ ਕਹਿੰਦੇ ਆ ਕਿ ਕੋਈ ਚੱਕਰ ਨਹੀਂ, ਚਲੋ ਬੱਚਾ ਚੁੱਪ ਤਾਂ ਕਰ ਗਿਆ ਨਾ। ਕਈ ਵਾਰੀ ਤਾਂ ਮਾਪੇ ਤਿੜ ਤਿੜ ਕੇ ਦੱਸਦੇ ਨੇ ਕਿ ਸਾਡਾ ਵੇਖੋ ਜੀ ਫਲਾਣਿਆ ਆ ਆਪਣਾ ਬੱਚਾ ਹੈ ਤੇ ਵੇਖੋ ਇਹਨੂੰ ਮੋਬਾਇਲ ਦੀ ਇੰਨੀ ਚਸਕਾ ਹੈ ਜਾਂ ਮੋਬਾਇਲ ਦੀ ਇੰਨੀ ਇਹਨੂੰ ਸਮਝ ਆ ਗਈ ਹੈ ਕਿ ਮੋਬਾਇਲ ਫੋਨ ਵੇਖੀ ਆ ਰੋ ਪਿਆ ਨਾ, ਲੈ ਆਪਾਂ ਇਹਨੂੰ ਮੋਬਾਇਲ ਫੋਨ ਫੜਾਇਆ ਤੇ ਇਹ ਚੁੱਪ ਕਰ ਗਿਆ। ਦੇਖੋ, ਮੈਨੂੰ ਇੰਜ ਲੱਗਦਾ ਕਿ ਇਹ ਕੋਈ ਚੰਗੀਆਂ ਗੱਲਾਂ ਨਹੀਂ ਗੀਆਂ। ਕਈ ਮਾਪੇ ਤਾਂ ਮੈਂ ਇਹ ਵੀ ਵੇਖਿਆ ਕਿ ਉਹ ਬੱਚਿਆਂ ਨੂੰ ਗਾਲ ਕੱਢਣ ਤੇ ਖੁਸ਼ ਹੁੰਦੇ ਨੇ ਤੇ ਕੱਢਣਗੇ, ਓਏ ਚਾਚੇ ਨੂੰ ਗਾਲ ਕੱਢ ਕੇ ਵਿਖਾਈ, ਓਏ ਆ ਤੇਰਾ ਤਾਊ ਆਇਆ ਨੂੰ ਗਾਲ ਕੱਢ ਕੇ ਵਿਖਾਈ, ਤੇ ਬੱਚਿਆਂ ਨੂੰ ਗਾਲਾਂ ਸਿਖਾਈਆਂ ਨੇ। ਤੇ ਬੱਚੇ ਉਵੇਂ ਉਵੇਂ ਜਦੋਂ ਬੋਲਦੇ ਨੇ ਤਾਂ ਫਿਰ ਉਹ ਬੜਾ ਖਿੜ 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 ਕਰਕੇ ਹੱਸਦੇ ਨੇ, ਸਾਰਾ ਸਾਰਾ ਟੱਬਰ ਵੀ ਵੇਖ ਗਾਲ ਕੱਢਦਾ। ਉਹੀ ਉਹਦੇ ਮੂੰਹ ਤੇ ਗਾਲਾਂ ਚੜ੍ਹ ਜਾਂਦੀਆਂ ਨੇ, ਉਹੀ ਬੋਲੀ ਚੜ੍ਹ ਜਾਂਦੀ ਹੈ। ਤਾਂ ਉਦੋਂ ਬਾਅਦ ਉਹੀ ਗਾਲਾਂ ਜਦੋਂ ਥੋੜ੍ਹਾ ਵੱਡਾ ਹੋ ਕੇ ਬਾਹਰ ਕੱਢਦਾ ਤਾਂ ਉੱਥੇ ਮਾਪਿਆਂ ਦੀ ਤੇ ਘਰ ਦੀ ਮਿੱਟੀ ਪਲੀਤ ਕਰਦਾ, ਤੇ ਫਿਰ ਉਹੀ ਗਾਲਾਂ ਉਹ ਜਦੋਂ ਘਰ ਦੇ ਜੀਆਂ ਨੂੰ ਵੱਡਾ ਹੋ ਕੇ ਕੱਢਦਾ, ਮਾਂ ਪਿਓ ਨੂੰ ਖਾਸ ਕਰਕੇ, ਤਾਂ ਉਹੀ ਗਾਲਾਂ ਬਹੁਤ ਫਿਰ ਭੈੜੀਆਂ ਲੱਗਦੀਆਂ ਨੇ। ਪਰ ਉਹਨਾਂ ਗਾਲਾਂ ਦਾ ਬੀਜ ਕਿਹਨੇ ਬੀਜਿਆ ਸੀ? ਉਹਨਾਂ ਗਾਲਾਂ ਦਾ ਬੀਜ ਮਾਪਿਆਂ ਨੇ ਬੀਜਿਆ ਸੀ, ਜਦੋਂ ਉਹ ਨਿੱਕੇ ਹੁੰਦੇ ਜਵਾਕ ਨੂੰ ਕਹਿੰਦੇ ਸੀ, ਓਏ ਚਾਚੇ ਨੂੰ ਗਾਲ ਕੱਢ ਕੇ ਵਿਖਾਈਂ। ਇਹ ਆਮ ਹੀ ਘਰਾਂ 'ਚ ਤੁਸੀਂ ਦੇਖ ਸਕਦੇ ਹੋ, ਕਿੰਨੇ ਘਰਾਂ 'ਚ ਇਹ ਵਾਪਰਦਾ ਕਿ ਛੋਟੇ ਬੱਚੇ ਨੂੰ ਕਹਿਣਗੇ, ਓਏ ਚਾਚੂ ਨੂੰ ਗਾਲ ਕੱਢ ਕੇ ਵਿਖਾਈਂ, ਦੇਖੀਏ ਗਾਲ ਬਹੁਤ ਕਮਾਲ ਦੀ ਕੱਢਦਾ। ਤਾਂ ਉਹ ਜਵਾਕ ਤਿੜ ਤਿੜ ਕੇ ਤੇ ਗਾਲਾਂ ਕੱਢਦਾ ਤੇ ਉਹਨੂੰ ਹੌਲੀ ਹੌਲੀ ਉਹਦੀ ਆਦਤ ਪੈ ਜਾਂਦੀ ਹੈ। ਫਿਰ ਉਹਦੀਆਂ ਉਸੇ ਗਾਲਾਂ ਦਾ ਸ਼ਿਕਾਰ ਘਰ ਦੇ ਸਾਰੇ ਜੀ ਸਾਰੀ ਉਮਰ ਹੁੰਦੇ ਨੇ, ਤੇ ਬਾਹਰੋਂ ਵੀ ਫਿਰ ਉਹ ਬੇਇੱਜ਼ਤੀ ਵੀ ਕਰਾਉਂਦਾ ਤੇ ਬਾਹਰ ਉਹਦੀਆਂ ਉਹੀ ਗੰਦੀ ਬੋਲੀ ਤੇ ਗਾਲਾਂ ਲੜਾਈ ਦਾ ਕਾਰਨ ਵੀ ਬਣਦੀਆਂ ਨੇ। ਪਰ ਉਹਨੂੰ ਇਹ ਆਦਤ ਕਿਹਨੇ ਪਾਈ ਸੀ? ਘਰ ਦੇ ਜੀਆਂ ਨੇ ਹੱਸ ਹੱਸ ਕੇ ਉਹਨੂੰ ਇਸ ਪਾਸੇ ਲਾਇਆ ਸੀ। ਸੋ ਬੇਨਤੀ ਹੈ, ਬੱਚਿਆਂ ਵੱਲ ਥੋੜ੍ਹਾ ਗੌਰ ਕਰੀਏ। ਭਾਵੇਂ ਸਾਡੇ ਘਰਾਂ ਦੇ ਵਿੱਚ ਵੀ ਅਸੀਂ ਸਫਲ ਨਹੀਂ ਹੋ ਪਾ ਰਹੇ, ਪਰ ਫਿਰ ਵੀ ਗੌਰ ਕਰਨ ਦੀ ਲੋੜ ਹੈ। ਬਹੁਤ ਮਿਹਰਬਾਨੀ।